ਤਾਂ ਬੇਹੱਦ ਦੁਖਦ ਜਿਹੜੀ ਅੱਜ ਦੇ ਪਲ ਨੇ ਕਿ ਸੁਰਜੀਤ ਪਾਤਰ ਜੀ, ਅਜ਼ੀਮ ਸ਼ਾਇਰ, ਅਜ਼ੀਮ ਇੱਕ ਹਸਤੀ, ਪੰਜਾਬ ਦਾ ਨਗੀਨਾ ਅੱਜ ਅ, ਨਿਖੜ ਗਿਆ ਪੰਜਾਬ ਦੇ ਹੱਥੋਂ। ਔਰ ਗੁਰਪ੍ਰੀਤ ਘੁੱਗੀ ਜੀ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਅ, ਘੁੱਗੀ ਜੀ, ਤੁਸੀਂ ਤੁਸੀਂ ਵੀ ਅੱਜ ਇਸ ਪਲ ਦੇ ਵਿੱਚ ਬੇਹੱਦ ਉਦਾਸ ਹੋਵੋਗੇ।
ਮੈਂ ਤਾਂ ਮਤਲਬ ਕੀ ਜੀ, ਹੱਸ ਮੈਨੂੰ ਲੱਗਦਾ ਅੱਜ ਸਾਰੀ ਕੁਦਰਤ ਹੀ ਉਦਾਸ ਹੈ ਜੀ। ਅੱਜ ਮਤਲਬ ਵਕਤ ਉਦਾਸ ਹੈ, ਅੱਜ ਮਤਲਬ ਇਸ ਹਵਾ ਦੇ ਵਿੱਚ ਹੀ ਕੋਈ ਉਦਾਸੀ ਹੈ ਜੀ, ਕਿਉਂਕਿ ਇਸ ਤੋਂ ਜ਼ਿਆਦਾ ਮਨਹੂਸ ਖਬਰ ਕੀ ਸੁਣੀ ਜਾ ਸਕਦੀ ਹੈ? ਜਦੋਂ ਸਵੇਰੇ ਉੱਠਦੇ ਹੀ ਤੁਹਾਨੂੰ ਅਹ, ਸਭ ਤੋਂ ਪਹਿਲਾਂ ਇਹ ਖਬਰ ਦੇਖਣੀ, ਸੁਣਨੀ, ਪੜ੍ਹਨੀ ਪਏ ਤੇ ਇਸ ਤੋਂ ਜ਼ਿਆਦਾ ਮੰਦਭਾਗਾ ਕੀ ਹੋ ਸਕਦਾ? ਪਾਤਰ ਸਾਹਿਬ ਰਾਤ ਸਾਡੇ ਨਾਲ ਸਨ ਤੇ ਸਵੇਰੇ ਸਾਡੇ ਨਾਲ ਨਹੀਂ।
ਅੱਛਾ, ਕੱਲ ਕੱਲ ਇੱਕ ਦਿਨ ਪਹਿਲਾਂ ਰਾਤ ਤੁਹਾਡੇ ਨਾਲ ਸੀ?
ਇਹ ਮਤਲਬ ਗੱਲ ਹੋਈ ਸੀ ਉਹਨਾਂ ਨਾਲ ਥੋੜ੍ਹੀ, ਨਹੀਂ ਕੱਲ ਗੱਲ ਨਹੀਂ ਹੋਈ, ਮਤਲਬ ਅਹ, ਗੱਲ ਵੈਸੇ ਕਰ ਰਹੇ ਹਾਂ ਕਿ ਸਾਡੇ ਵਿੱਚ ਸਨ ਕੱਲ ਦੁਨੀਆ ਦੇ ਵਿੱਚ ਨਾ।
ਹੂੰ ਹੂੰ ਹੂੰ
ਸਵੇਰੇ ਉੱਠਦੇ ਹਾਂ ਤੇ ਪਤਾ ਲੱਗਦਾ ਕਿ ਕਿਉਂ ਹਾਂ ਮੇਰੀ ਕਿਉਂਕਿ ਕਿਸੇ ਨਾਲ ਗੱਲ ਕੱਲ ਚੱਲ ਰਹੀ ਸੀ ਕਿ ਉਹਨਾਂ ਦਾ ਜਦੋਂ ਬਾਈਪਾਸ ਹੋਇਆ ਨਾ, ਫਿਰ ਉਹ ਥੋੜ੍ਹੀ ਤਬੀਅਤ ਖਰਾਬ ਰਹੀ ਉਹਨਾਂ ਦੀ, ਹੁਣ ਵੀ ਥੋੜ੍ਹੇ ਪਿੱਛੇ ਨਾਸਾਜ਼ ਰਹੇ ਤੇ ਕੁਦਰਤੀ ਕੱਲ ਗੱਲ ਵੈਸੇ ਚੱਲ ਰਹੀ ਸੀ ਕਿਸੇ ਨਾਲ।
ਹੂੰ ਹੂੰ
ਹਾਂਜੀ, ਤੇ ਮੇਰੀ ਮਤਲਬ ਕੱਲ ਕਿਸੇ ਨਾਲ ਗੱਲ ਹੋ ਰਹੀ ਸੀ ਪਾਤਰ ਸਾਹਿਬ ਦੀ ਸਿਹਤ ਨੂੰ ਲੈ ਕੇ ਇਨਫੈਕਟ, ਕਿਉਂਕਿ ਅਸੀਂ ਸਾਰੇ ਨਾ ਸਾਡੇ ਕੁਛ ਆਪਣੀ ਗੈਦਰਿੰਗ ਇੱਦਾਂ ਦੀ ਹੁੰਦੀ ਹੈ ਕਿ ਅਸੀਂ ਕੁਛ ਪਰਿਵਾਰ ਨਾ, ਦੇਬੀ ਮਖਸੂਸਪੁਰੀ ਭਾਜੀ, ਆਪਣਾ ਮਤਲਬ ਸਾਡਾ ਪਰਿਵਾਰ ਤੇ ਪਾਤਰ ਸਾਹਿਬ ਦਾ ਵੀ ਪਰਿਵਾਰ, ਜ਼ਫਰ ਸਾਹਿਬ ਵੀ ਨਾਲ ਕਈ ਵਾਰ ਸ਼ਾਮਲ ਹੋਏ, ਕੁਝ ਸੱਜਣ ਬਾਹਰੋਂ ਕੈਨੇਡਾ ਤੋਂ ਵੀ ਇੱਕ ਦੋ ਵਾਰ ਸ਼ਾਮਲ ਹੋਏ।
ਹੂੰ ਹੂੰ ਹੂੰ
ਤਾਂ ਅਸੀਂ ਨਾ ਸਾਲ 'ਚ ਇੱਕ ਦੋ ਸਾਡੀਆਂ ਗੈਟ ਟੂਗੇਦਰਸ ਹੁੰਦੀਆਂ ਨੇ, ਫਿਰ ਸਾਰੀ ਰਾਤ ਹੀ ਉਹ ਮਹਿਫਿਲ ਚੱਲਦੀ ਹੁੰਦੀ ਸੀ।
ਹੂੰ
ਤੇ ਅਸੀਂ ਉਹਨੂੰ ਬੜੇ ਦੇਰ ਤੋਂ ਮਿਸ ਕਰ ਰਹੇ ਸੀ, ਕਿਉਂਕਿ ਦੇਬੀ ਭਾਜੀ ਵੀ ਮਤਲਬ ਇੱਥੇ ਨਹੀਂ ਰਹੇ, ਕਾਫੀ ਦਿਨ ਬਾਹਰ ਬੂਰ ਰਹਿੰਦੇ ਰਹੇ ਤੇ ਹੁਣ ਇੱਥੇ ਸਨ। ਤੇ ਸਾਡਾ ਕੱਲ੍ਹ ਹੀ ਗੱਲ ਮੇਰੇ ਬ੍ਰਦਰ ਨਾਲ ਵੀ ਹੋ ਰਹੀ ਸੀ ਕਿ ਅਸੀਂ ਨਾ ਹੁਣ ਇਕੱਠੇ ਹੋਈਏ ਕਿਸੇ ਦਿਨ ਦੁਬਾਰਾ ਉਸੇ ਤਰ੍ਹਾਂ ਦਾ ਫੇਰ ਕਦੇ ਹਨਾ ਸਮਾਂ ਬਣੇ।
ਹੂੰ
ਤੇ ਪਾਤਰ ਸਾਹਿਬ ਨਾਸਾਜ਼ ਰਹਿਣ ਕਰਕੇ ਤਬੀਅਤ ਇਹ ਟਲ ਗਿਆ ਇੱਕ ਦੋ ਵਾਰੀ, ਤਾਂ ਹੁਣ ਸੀਗਾ ਕਿ ਅੱਗੇ ਨਾਲੋਂ ਬਹੁਤ ਬਿਹਤਰ ਨੇ ਤੇ ਹੁਣ ਆਪਾਂ ਸਾਰੇ ਇਕੱਠੇ ਹੁੰਦੇ।
ਹੂੰ
ਮੇਰੀ ਇਨਫੈਕਟ ਪਾਤਰ ਸਾਹਿਬ ਨਾਲ ਅਹ, ਸ਼ਾਇਦ ਵੀਹ ਪੱਚੀ ਦਿਨ ਪਹਿਲਾਂ ਗੱਲ ਹੋਈ ਹੋਏਗੀ, ਉਹਨਾਂ ਵੀ ਬਹੁਤ ਪੁਰਜ਼ੋਰ ਤਰੀਕੇ ਨਾਲ ਇਹਨੂੰ ਦੱਸਿਆ ਸੀ ਕਿ ਆਪਾਂ ਹੁਣ ਇਕੱਠੇ ਹੋਣਾ, ਜਲਦੀ ਸਾਰੇ ਬੈਠਾਂਗੇ, ਪਰ ਉਹ ਸਮਾਂ ਨਹੀਂ ਆਇਆ ਤੇ ਇਹ ਮਨਹੂਸ ਖਬਰ ਹੀ ਆਈ ਹੈ ਜੀ।
ਹੂੰ ਹੂੰ ਹੂੰ
ਮੈਨੂੰ ਲੱਗਦਾ ਅੱਜ ਪੰਜਾਬ ਦੀ ਸੱਜੀ ਬਾਂਹ ਟੁੱਟੀ ਹੈ, ਕਿਉਂਕਿ ਇਹਦੇ ਨਾਲ ਹੱਥ, ਸੱਜੇ ਹੱਥ ਨਾਲ ਅਸੀਂ ਲਿਖਦੇ ਹਾਂ ਤੇ ਅੱਜ ਉਹ ਸੱਜੀ ਬਾਂਹ ਟੁੱਟ ਗਈ ਸਾਡੇ ਪੰਜਾਬ।
ਵਾਹ ਵਾਹ। ਗੁ- ਗੁਰਪ੍ਰੀਤ ਜੀ, ਜਿੰਨਾ ਜਿੰਨਾ ਤੁਸੀਂ ਅਹ, ਚਾਹੇ ਤੁਸੀਂ ਕਮੇਡੀ ਕਰੀਅਰ ਬਹੁਤ ਆਪਣਾ ਉਹਦੇ ਵਿੱਚ ਨਾਮ ਬਣਾਇਆ, ਪਰ ਜਿੰਨਾ ਤੁਸੀਂ ਜ਼ਿਹਨੀ ਤੌਰ ਤੇ ਜਾਂ ਕਹਿ ਲਈਏ ਕਿ ਸੋਸ਼ਲੀ ਜਿੰਨੀ ਅਹ, ਗੱਲਾਂ ਤੁਹਾਡੀਆਂ ਅਹ, ਬੜੀ ਡੈਪਥ ਹੁੰਦੀ ਆ, ਮੈਨੂੰ ਲੱਗਦਾ ਕਿ ਤੁਸੀਂ ਅਹ, ਸੁਰਜੀਤ ਪਾਤਰ ਜੀ ਦੀ ਜੇ ਕਿਤਾਬਾਂ ਦੀ ਗੱਲ ਕਰੀਏ ਜਾਂ ਸ਼ਾਇਰੀ, ਤੁਹਾਡੇ ਉੱਤੇ ਉਹਨਾਂ ਦੀ ਸ਼ਖਸੀਅਤ ਦਾ ਵੀ ਅਸਰ ਹੈਗਾ?
ਬਿਲਕੁਲ ਜੀ, ਤੁਹਾਡਾ ਤੁਸੀਂ ਜਦੋਂ ਜਿਨ੍ਹਾਂ ਨੂੰ ਜਿਵੇਂ ਦਾ ਪੜ੍ਹਦੇ, ਸੁਣਦੇ, ਦੇਖਦੇ, ਸਮਝਦੇ ਹੋ, ਉਹ ਤੁਹਾਡੀ ਪਰਸਨੈਲਿਟੀ 'ਤੇ ਪ੍ਰਭਾਵ ਪਾਉਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨੂੰ ਪੜ੍ਹਦੇ ਹੀ ਤਾਂ ਹੋ ਜੇ ਤੁਹਾਡਾ ਜੁੜਾਵ ਉਹਨਾਂ ਨਾਲ ਹੈਗਾ, ਨਹੀਂ ਤਾਂ ਤੁਸੀਂ ਇੱਕ ਵਾਰੀ ਪੜ੍ਹ ਕੇ ਛੱਡ ਦਿਓਗੇ।
ਹੂੰ
ਜੇ ਤੁਸੀਂ ਲਗਾਤਾਰਤਾ 'ਚ ਕਿਸੇ ਨੂੰ ਪੜ੍ਹਦੇ ਹੋ, ਕਿਸੇ ਨੂੰ ਸੁਣਦੇ ਹੋ, ਕਿਸੇ ਨੂੰ ਵੇਖਦੇ ਹੋ, ਕਿਸੇ ਨੂੰ ਮਿਲਦੇ ਹੋ, ਇਹਦਾ ਮਤਲਬ ਤੁਹਾਡੇ ਅੰਦਰ ਉਸ ਤਰ੍ਹਾਂ ਦਾ ਕੋਈ ਅੰਸ਼ ਪੈਦਾ ਹੋ ਰਿਹਾ ਜਾਂ ਹੈ ਜਿਹੜਾ ਤੁਹਾਨੂੰ ਖਿੱਚਦਾ।
ਹੂੰ ਹੂੰ
ਤੇ ਪਾਤਰ ਸਾਹਿਬ ਦੀ ਗੰਭੀਰਤਾ ਦਾ, ਉਹਨਾਂ ਦੀ ਸੰਜੀਦਗੀ ਦਾ ਤੇ ਉਹਨਾਂ ਦੀ ਗਹਿਰਾਈ ਦਾ ਡੈਫੀਨੇਟਲੀ ਮੇਰੇ ਤੇ ਅਸਰ ਹੈਗਾ ਜੀ।
ਹੂੰ ਹੂੰ ਔਰ ਔਰ ਗੁਰਪ੍ਰੀਤ ਜੀ, ਕੋਈ ਕੋਈ ਇਸ ਤਰ੍ਹਾਂ ਦੀ ਮੁਲਾਕਾਤ ਯਾਦ ਹੈਗੀ ਹੈ ਜਦੋਂ ਤੁਸੀਂ ਅਜੇ ਆਪ ਸੈਲੀਬ੍ਰਿਟੀ ਨਹੀਂ ਸੀ, ਸ਼ੁਰੂਆਤੀ ਦੌਰ ਦੇ ਵਿੱਚ ਕਦੇ ਪਾਤਰ ਸਾਹਿਬ ਨੂੰ ਮਿਲੇ ਹੋ?
ਨਹੀਂ, ਇਸ ਤਰ੍ਹਾਂ ਦਾ ਸਬੱਬ ਤਾਂ ਨਹੀਂ ਬਣ ਸਕਿਆ ਕਦੇ ਵੀ ਕਿ ਪਹਿਲੋਂ ਮੈਂ ਕਦੇ ਪਾਤਰ ਸਾਹਿਬ ਨੂੰ ਉਸ ਤੋਂ ਪਹਿਲਾਂ ਮਿਲਿਆ ਨਹੀਂ ਸੀ, ਔਰ ਮੈਂ ਵੀ ਸਟੂਡੈਂਟ ਲਾਈਫ ਤੋਂ ਹੀ ਥੋੜ੍ਹਾ ਪਾਪੂਲਰ ਹੋਣ ਲੱਗ ਗਿਆ ਸੀ, ਕਿਉਂਕਿ ਟੀ ਵੀ 'ਤੇ ਮੈਂ ਆਉਣ ਲੱਗ ਗਿਆ ਸੀ ਉਦੋਂ ਮੈਂ ਜਦੋਂ ਦੁਆਬਾ ਕਾਲਜ ਜਲੰਧਰ 'ਚ ਬੀ ਏ ਕਰ ਰਿਹਾ ਸੀ।
ਹੂੰ ਹੂੰ ਹੂੰ
ਤੇ ਉਹ ਕਿਉਂਕਿ ਮੇਰਾ ਵੀ ਬੜਾ ਲੰਬਾ ਅਰਸਾ ਹੋ ਗਿਆ, ਪਰ ਸਾਡੀ ਜਦੋਂ ਮੁਲਾਕਾਤ ਪਹਿਲੀ ਵੀ ਹੋਈ ਸੀ ਉਹਦੇ ਵਿੱਚ ਵੀ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਹੀ ਕੀਤਾ ਸੀ, ਬਹੁਤ ਪਿਆਰ ਕੀਤਾ ਸੀ, ਉਦੋਂ ਮੇਰਾ ਕੰਮ ਉਦੋਂ ਦੇਖਦੇ ਹੁੰਦੇ ਸੀ।
ਹੂੰ
ਤੇ ਪਰ ਮੈਨੂੰ ਹੈਰਾਨੀ ਜ਼ਰੂਰ ਹੋਈ ਸੀ ਕਿ ਪਾਤਰ ਸਾਹਿਬ ਵੀ ਮੈਨੂੰ ਜਾਣਦੇ ਆ ਔਰ ਉਹ ਮੇਰਾ ਕੰਮ ਵੀ ਦੇਖਦੇ ਆ, ਉਹ ਮੈਨੂੰ ਐਪਰੀਸ਼ੀਏਟ ਵੀ ਕਰਦੇ, ਮੇਰੇ ਲਈ ਬਹੁਤ ਹੈਰਾਨੀ ਵਾਲੀ ਔਰ ਉਹ ਬੜੀ ਵੱਡੀ ਖੁਸ਼ੀ ਦਾ ਕਾਰਨ ਸੀ।
ਹੂੰ ਹੂੰ
ਮੈਂ ਆਪਣੇ ਘਰ ਆ ਕੇ ਆਪਣੇ ਪੇਰੈਂਟਸ ਨੂੰ, ਭਰਾ ਨੂੰ, ਵਾਈਫ ਨੂੰ, ਸਾਰਿਆਂ ਨੂੰ ਦੱਸਿਆ ਕਿ ਮੈਨੂੰ ਪਾਤਰ ਸਾਹਿਬ ਜਾਣਦੇ ਆ ਔਰ ਮੈਨੂੰ ਪਿਆਰ ਕਰਦੇ ਆ, ਹੈ ਨਾ, ਮੇਰਾ ਬਹੁਤ ਕੰਮ ਸਰਾਹਿਆ ਉਹਨਾਂ ਨੇ।
ਹਾਂ ਹੂੰ
ਉਹ ਉਹ ਦਿਨ ਵੀ ਮੇਰੇ ਲਈ ਬਹੁਤ ਵੱਡਾ ਦਿਨ ਸੀ।
ਹੂੰ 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 ਧੰਨਵਾਦ, ਧੰਨਵਾਦ ਗੁਰਪ੍ਰੀਤ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਔਰ ਇਸ ਇਸ ਦੁਖਦ ਜਿਹੜਾ ਵਾਕਾ ਪੰਜਾਬ ਦੇ ਲਈ ਅੱਜ ਹੋਇਆ ਤੇ ਉਹਨੂੰ ਬਿਆਨ ਕਰਨ ਦੇ ਲਈ ਬਹੁਤ ਧੰਨਵਾਦ ਗੁਰਪ੍ਰੀਤ ਘੁੱਗੀ ਜੀ।
ਜੀ ਜੀ ਜੀ, ਬਹੁਤ ਮਨਹੂਸ ਘੜੀ ਹੈ ਜੀ, ਇੱਦਾਂ ਦੀਆਂ ਘੜੀਆਂ ਕੋਈ ਕਦੇ ਦੇਖਣਾ ਨਹੀਂ ਚਾਹੁੰਦਾ ਜੋ ਅੱਜ ਦੇਖਣਾ ਪੈ ਰਿਹਾ ਪੰਜਾਬ ਨੂੰ।
ਧੰਨਵਾਦ, ਧੰਨਵਾਦ ਜੀ।